ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵੀਰੋ, ਮਾਤਾਵੋ, ਭੈਣੋ, ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸਿਰਮੌਰ ਆਗੂ ਬੀਬੀ ਜਗੀਰ ਕੌਰ ਜੀ, ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਉਮੀਦਵਾਰ ਸਰਦਾਰ ਮਹਿੰਦਰ ਸਿੰਘ ਜੀ ਕੇ.ਪੀ. ਸਾਹਿਬ, ਬਹੁਤ ਤੁਸੀਂ ਸਾਰੇ ਲੰਬੇ ਸਮੇਂ ਤੋਂ ਬੈਠੇ ਹੋ, ਬਹੁਤ ਲੰਬੇ ਸਮੇਂ ਤੋਂ ਬੈਠੇ ਹੋ। ਤੁਹਾਡੇ ਕੋਲ ਅਸੀਂ ਇਸ ਗੱਲ ਵਾਸਤੇ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਰੁਝੇਵੇਂ ਬਹੁਤ ਸਨ, ਤਾਂ ਕਰਕੇ ਇਹ ਲੇਟ ਹੋ ਗਏ। ਆਏ ਭੂਈ ਕਿਰਤ ਘਣ ਮੰਦੀ ਹੂੰ ਮੰਦੇ। ਜਿਸ ਬੰਦੇ ਨੇ, ਇਸ ਪਾਰਟੀ ਨੇ ਉਹਨੂੰ ਇੰਨਾ ਮਾਣ ਬਖਸ਼ਿਆ, ਪਰ ਉਹਦੇ ਬਾਵਜੂਦ ਉਹ ਬੀਬੀ ਜੀ, ਤੁਸੀਂ ਹਾਈ ਕਮਾਂਡ ਦੇ ਹੋ ਔਰ ਲੋਕਾਂ ਨੂੰ ਇਹ ਭਰੋਸਾ, ਲੋਕ ਸਾਡੇ ਤੋਂ ਹਲਕੇ ਦੇ ਵਿੱਚ ਪੁੱਛਦੇ ਨੇ।
ਪਰਮ ਸਤਿਕਾਰਯੋਗ ਲੋਕ ਸਭਾ ਹਲਕਾ ਜਲੰਧਰ ਦੇ ਉਮੀਦਵਾਰ, ਬਹੁਤ ਹੀ ਤੁਹਾਡੇ ਦਿਲਾਂ ਤੇ ਰਾਜ ਕਰਨ ਵਾਲੀ ਸ਼ਖਸੀਅਤ ਸਰਦਾਰ ਮਹਿੰਦਰ ਸਿੰਘ ਕੇ.ਪੀ. ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਮੇਰੀ ਭੈਣ ਕਾਲੜਾ ਜੀ, ਦਵਿੰਦਰ ਕੌਰ ਜੀ ਕਾਲੜਾ, ਸਰਦਾਰ ਗੁਰਦਿਆਲ ਸਿੰਘ ਜੀ ਕਾਲੜਾ ਸਾਹਿਬ, ਸਰਦਾਰ ਗੁਰਦਿਆਲ ਸਿੰਘ ਜੀ ਜਥੇਦਾਰ ਤੇ ਬਾਕੀ ਸਾਰੇ, ਮੈਂ ਸ਼ਕਲਾਂ ਤੋਂ ਤੇ ਪਛਾਣਦੀ, ਮੈਨੂੰ ਨਾਵਾਂ ਦੀ ਜਰਾ ਕੁ ਬਹੁਤਾ, ਜਥੇਦਾਰ ਜੀ ਬੈਠੇ ਆ, ਸਾਰੇ ਪ੍ਰਮੁੱਖ ਸ਼ਖਸੀਅਤਾਂ, ਫਤਿਹ ਅਰਜ਼ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਖਿਮਾ ਦੀ ਜਾਚਕ ਹੈ। ਆਮ ਤੌਰ ਤੇ ਕਹਿੰਦੇ ਹੁੰਦੇ ਕਿ ਜੋ ਲੇਟ ਆਓ ਨਾ, ਫਿਰ ਇਹ ਗੱਲ ਕਹਿ ਕੇ ਮਾਫੀ ਮੰਗ ਲੈਂਦੇ ਵੀ ਖਿਮਾ ਦੇ ਜਾਚਕ ਹੈ। ਦਿਲੋਂ ਹੀ ਮੈਂ ਕਹਿੰਦੀ ਹਾਂ, ਕਿਉਂਕਿ ਕੁਝ ਰੁਝੇਵੇਂ ਇਸ ਤਰ੍ਹਾਂ ਦੇ ਸੀ ਕੇ.ਪੀ. ਸਾਹਿਬ ਦਾ, ਕਿਉਂਕਿ ਜਦੋਂ ਹਲਕਾ ਬੜਾ ਵੱਡਾ ਹੁੰਦਾ ਹੈ, ਕੋਈ ਕਿਸੇ ਦੇ ਘਰ ਜਾਣਾ ਪੈਂਦਾ ਹੈ। ਬਾਦਲ ਸਾਹਿਬ ਆ ਗਏ, ਉਹਨਾਂ ਨੂੰ ਕਿਸੇ ਡੇਰਿਆਂ ਤੇ ਜਾਣਾ ਪਿਆ, ਕਿਸੇ ਹੋਰ ਥਾਵਾਂ ਤੇ ਜਾਣਾ ਪਿਆ। ਇਸ ਕਰਕੇ ਇਹਨਾਂ ਦੇ ਕਰਕੇ ਵੀ ਮੈਂ ਵੀ ਸੋਚਿਆ ਵੀ ਇਕੱਠੇ ਹੀ ਜਾਵਾਂਗੇ, ਲੇਟ ਹੋ ਗਏ। ਸ਼੍ਰੋਮਣੀ ਅਕਾਲੀ ਦਲ ਬੜੇ ਸੰਘਰਸ਼ਾਂ ਚੋਂ ਨਿਕਲਿਆ। ਸਾਡੇ ਬਜ਼ੁਰਗਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਆਪਣੇ ਸੀਨੇ ਦੀ ਮਿੱਝ ਦੀ ਖੁਰਾਕ ਦਿੱਤੀ ਔਰ ਆਪਣੇ ਖੂਨ ਪਸੀਨੇ ਦੇ ਨਾਲ ਇਸ ਨੂੰ ਸਿੰਜਿਆ। ਸਾਡੇ ਬਜ਼ੁਰਗਾਂ ਦੀਆਂ ਕੁਰਬਾਨੀਆਂ ਕਦੀ ਅਜਾਈਂ ਨਹੀਂ ਜਾ ਸਕਦੀਆਂ। ਅਸੀਂ ਉਹਨਾਂ ਦੇ ਵਾਰਸ ਹਾਂ, ਅਸੀਂ ਉਹਨੂੰ ਕਦੀ ਖਤਮ ਨਹੀਂ ਹੋਣ ਦਿਆਂਗੇ। ਅੱਜ ਦੀ ਜਿਹੜੀ ਚੋਣ ਹੈ, ਬੜੀ ਮਹੱਤਵਪੂਰਨ ਹੈ। ਕਿਉਂ ਮਹੱਤਵਪੂਰਨ ਹੈ? ਦੇਸ਼ ਦੀ ਸਰਕਾਰ ਬਣਨੀ ਹੈ।
ਕੋਈ ਸ਼ੱਕ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਇਕੱਲੀ ਖੇਤਰੀ ਪਾਰਟੀ ਹੈ, ਨੈਸ਼ਨਲ ਪਾਰਟੀ ਨਹੀਂ। ਇਹ ਆਪਣੀ ਸਰਕਾਰ ਇਕੱਲਿਆਂ ਨਹੀਂ ਬਣਾ ਸਕਦੀ, ਇਹ ਬਣਾ ਨਹੀਂ ਸਕਦੀ। ਲੇਕਿਨ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਵਿੱਚ ਜਾ ਕੇ ਪੰਜਾਬ ਦੇ ਹਿੱਤਾਂ ਦੀ ਗੱਲ, ਪੰਜਾਬ ਦੇ ਲੋਕਾਂ ਦੀ ਗੱਲ, ਪੰਜਾਬ ਦੇ ਅਧਿਕਾਰਾਂ ਦੀ ਗੱਲ, ਪਾਣੀਆਂ ਦੀ ਗੱਲ, ਚੰਡੀਗੜ੍ਹ ਦੀ ਗੱਲ ਜਾਂ ਜਿਹੜੀਆਂ ਹੋ ਰਹੀਆਂ ਵਧੀਕੀਆਂ ਹਨ, ਧੱਕੇ ਹਨ, ਜੋ ਕਿਸਾਨਾਂ ਨੇ ਸਹਿਆ, ਉਹ ਸਾਰੀਆਂ ਗੱਲਾਂ ਨੂੰ ਅਸੀਂ ਰੱਖ ਸਕੀਏ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਘਰ ਘਰ ਦੇ ਵਿੱਚ ਇਹ ਤਹੱਈਆ ਕਰ ਲਓ ਕਿ ਇੱਕ ਇੱਕ ਵੋਟ ਤੁਸੀਂ ਜਿੱਦਾਂ ਪਹਿਲਾਂ ਪਾਉਂਦੇ ਸੀ, ਮੈਨੂੰ ਪਤਾ ਤੁਹਾਨੂੰ ਗੁੱਸਾ ਹੋਏਗਾ, ਤੁਸੀਂ ਟੀਨੂ ਨੂੰ ਵੋਟਾਂ ਪਾਈਆਂ, ਮੈਂ ਵੀ ਪਾਉਂਦੀ ਸੀ ਆ ਕੇ, ਤੁਹਾਨੂੰ ਤਰਲੇ ਪਾਉਂਦੀ ਸੀ। ਪਰ ਦੁੱਖ ਦੀ ਗੱਲ ਇਹ ਹੈ ਕਿ ਟਿਕਟ ਵਾਸਤੇ ਜੇ ਕਹਵੇ ਕਿ ਕਿਸੇ ਹੋਰ ਕੋਲ ਜਾ ਕੇ ਲਓ, ਅਸੀਂ ਉਹਨੂੰ ਤਰਲੇ ਪਾਏ। ਬਾਦਲ ਸਾਹਿਬ ਨੇ ਦੋ ਵਾਰੀ ਕਿਹਾ ਕਿ ਮੈਂ ਅੱਜ ਅਨਾਉਂਸ ਕਰ ਦਿਆਂ, ਵਿਸਾਖੀ ਵਾਲੇ ਦਿਨ ਅਨਾਉਂਸ ਕਰ ਦਿਆਂ। ਨਹੀਂ, ਮੈਨੂੰ ਦੇਖ ਲੈਣ ਦਿਓ ਵੀ ਕਾਂਗਰਸ ਵੱਲੋਂ ਕੌਣ ਆਉਂਦਾ ਹੈ, ਮੈਨੂੰ ਵੇਖ ਲੈਣ ਦਿਓ ਬੀਜੇਪੀ ਵੱਲੋਂ ਕੌਣ ਆਉਂਦਾ ਹੈ, ਮੈਨੂੰ ਵੇਖ ਲੈਣ ਦਿਓ ਆਮ ਆਦਮੀ ਪਾਰਟੀ ਚ ਕੌਣ ਆਉਂਦਾ ਹੈ। ਸਾਨੂੰ ਕੀ ਪਤਾ ਸੀਗਾ ਕਿਸੇ ਨੇ ਆਪਣਾ ਘਰ ਛੱਡ ਕੇ ਚਲੇ ਜਾਣਾ। ਸੋ ਇਸ ਕਰਕੇ ਸਾਧ ਸੰਗਤ ਜੀ, ਦੁੱਖ ਸਾਨੂੰ ਵੀ ਬੜਾ ਹੈ, ਪਰ ਇਹ ਮਤ ਸੋਚਿਓ, ਜਿਹੜਾ ਇੱਕ ਵਾਰ ਧੋਖਾ ਦੇ ਜਾਏ ਨਾ ਜੀ, ਉਹ ਦਿਲ ਜਿਹੜੀ ਸ਼ੀਸ਼ਾ ਟੁੱਟ ਜਾਵੇ ਇੱਕ ਵਾਰੀ, ਉਹ ਤਰੇੜ ਮਿਟਦੀ ਨਹੀਂ ਹੁੰਦੀ। ਇਸ ਕਰਕੇ ਇਹ ਤੁਸੀਂ ਸਾਰੇ ਤਕੜੇ ਹੋਵੋਗੇ ਨਾ, ਉਹਨੂੰ ਪਛਤਾਵਾ ਹੋਏਗਾ। ਮੈਨੂੰ ਕਿਸੇ ਨੇ ਦੱਸਿਆ ਪੱਤਰਕਾਰ ਨੇ, ਕਹਿੰਦੇ, "ਬੀਬੀ ਜੀ, ਉਹਦੇ ਮਨ ਦੇ ਉੱਤੇ ਨਾ ਬਹੁਤ ਇਸ ਵੇਲੇ ਪਛਤਾਵਾ ਲੱਗ ਰਿਹਾ।" ਮੈਂ ਕੀ? ਕਹਿੰਦਾ, ਉਹ ਕਹਿੰਦਾ, ਮੈਂ ਸੋਚਦਾ ਸੀ ਬੜਾ ਕੁਝ ਹੋਏਗਾ, ਇਹ ਤਾਂ ਹਿੱਲਦੇ ਹੀ ਨਹੀਂ। ਸਾਡੇ ਵਰਕਰ ਤੇ ਮਰ ਮਰ ਜਾਂਦੇ ਆ ਅਕਾਲੀ ਦਲ ਦੇ, ਇਹ ਤੇ ਕੁਰਬਾਨ ਹੋ ਜਾਂਦੇ ਪਾਰਟੀ ਪਿੱਛੇ। ਕਹਿੰਦੇ ਸਰਕਾਰ ਵੀ ਨਹੀਂ ਗੱਲ ਸੁਣਦੀ ਕੋਈ, ਤੇ ਨਾ ਹੀ ਕੋਈ ਆਹ ਜਿਹੜੇ ਪਰਵਾਹ ਕਰਦੇ ਆ ਭਗਵੰਤ ਮਾਨ, ਗੱਲਾਂ ਹੀ ਕਰਦੇ ਸਟੇਜ ਦੇ ਉੱਤੇ। ਮੈਂ ਕਿਹਾ ਹੁਣ ਪਤਾ ਤੈਨੂੰ ਫੇਰ ਲੱਗੂਗਾ, ਜਦ ਜਾਂਦਾ ਸੀ ਨਾ ਪਿੰਡਾਂ 'ਚ ਤੇ ਜਥੇਦਾਰ ਟੁੱਟ ਕੇ ਪੈ ਜਾਂਦੇ ਸੀਗੇ, ਟੁੱਟ ਕੇ ਕੰਮ ਕਰਦੇ ਸੀਗੇ ਤੇ ਆਪਾਂ ਕਾਮਯਾਬੀ ਲੈਂਦੇ ਸੀ। ਮਾਨ ਚੁੱਕ ਕੇ ਕਮੀ ਨਹੀਂ ਦਿੱਤੀ, ਤੁਸੀਂ ਵੀ ਨਹੀਂ ਦੱਸੀ, ਤੁਸੀਂ ਵੀ ਨਹੀਂ ਛੱਡੀ ਤੇ ਅਸੀਂ ਵੀ ਨਹੀਂ ਛੱਡੀ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇੱਕ ਇੱਕ ਵੋਟ ਸ਼੍ਰੋਮਣੀ ਅਕਾਲੀ ਦਲ ਦੇ ਆਪਣੇ ਮਾਨਯੋਗ, ਬੇਦਾਗ, ਇਮਾਨਦਾਰ ਤੇ ਮਿਨਿਸਟਰ ਆਪ ਰਿਹਾ, ਭਾਵੇਂ ਜਮਾਤ ਕਾਂਗਰਸ ਦੀ ਸੀ, ਪਰ ਮੈਂ ਸਮਝਦੀ ਹਾਂ ਕਿ ਇਹਦੇ ਤੇ ਕਾਂਗਰਸ ਦੀ ਤੇ ਲੇਪ ਹੀ ਨਹੀਂ ਚੜ੍ਹੀ। ਇੰਨਾ ਠੰਡਾ ਸੁਭਾਅ, ਇੰਨਾ ਨਰਮ ਸੁਭਾਅ ਔਰ ਇੰਨੀ ਇਮਾਨਦਾਰੀ ਵਾਲਾ ਜੀਵਨ। ਆਪ ਦੋ ਵਾਰੀ ਮਿਨਿਸਟਰ, ਐਮਪੀ, ਮੈਂਬਰ ਪਾਰਲੀਮੈਂਟ ਰਹੇ ਤੇ ਫਿਰ ਅੱਜ ਤੁਹਾਡੇ ਕੋਲ ਆ ਕੇ ਇਹਨਾਂ ਨੇ ਤੁਹਾਡੇ ਵਿਸ਼ਵਾਸ ਉੱਤੇ ਚੋਣ ਲੜਨ ਦਾ ਐਲਾਨ ਕੀਤਾ। ਮੈਂ ਜਿੱਥੇ ਉਹਨੂੰ ਜੀ ਆਇਆਂ ਕਹਿੰਦੀ ਹਾਂ, ਉੱਥੇ ਤੁਹਾਨੂੰ ਬਹੁਤ ਬਹੁਤ ਵਧਾਈ ਵੀ ਦਿੰਦੀ ਹਾਂ ਕਿ ਤੁਸੀਂ ਤਕੜੇ ਹੋ ਕੇ ਇਹਨੂੰ ਜਿਤਾਓਗੇ ਵੀ, ਸਾਡੀ ਵੀ ਸ਼ਾਨ ਬਣਾ ਦਿਓ ਮਾੜੀ ਮੋਟੀ ਨਾ। ਉਹ ਸਮਝਦੇ ਆ ਕਿ ਅਸੀਂ ਸੇਵਾ ਵਿੱਚ ਜੁਟੀਏ, ਉਹਨਾਂ ਦਾ ਵੀ ਧੰਨਵਾਦ।
ਥੋੜਾ ਪਿੱਛੇ ਨੂੰ ਹੋ ਜਾਓ।
ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡੇ ਸਤਿਕਾਰਯੋਗ ਕੇ.ਪੀ. ਸਾਹਿਬ, ਸਾਡੇ ਇਸ ਨਗਰ ਦੇ ਚੌਕੀਦਾਰ ਪਿਆਰਾ ਲਾਲ ਜੀ, ਉਹ ਵੀ ਆ ਜਾਓ। ਸਾਡੇ ਫਕੀਰ ਚੰਦ ਜੀ, ਜਿਹੜੇ ਲੰਬੜਦਾਰ ਸੇ ਗੱਲ ਏਦਾਂ ਜੀ, ਬੀਬੀ ਜੀ, ਜਦੋਂ ਆਪਾਂ ਜਪਜੀ ਸਾਹਿਬ ਪੜ੍ਹਦੇ ਹਾਂ, ਇੱਕ ਸ਼ਲੋਕ ਦੇ ਵਿੱਚ, ਆਖਰੀ ਸ਼ਲੋਕ ਦੇ ਵਿੱਚ ਸਤਿਗੁਰਾਂ ਦਾ ਫਰਮਾਨ ਹੈ ਕਿ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਜਦੋਂ ਅਸੀਂ ਤਿੰਨੇ ਚੀਜ਼ਾਂ ਸਾਂਭ ਲਈਆਂ, ਇਹ ਬੜੇ ਪਿਆਰੇ ਮੇਰੇ ਚੌਕੀਦਾਰ ਆ ਜੀ, ਜਿੱਥੇ ਮਰਜ਼ੀ ਖੜ੍ਹੇ ਕਰ ਦਈਏ, ਜਿੱਥੇ ਮਰਜ਼ੀ, ਜਦੋਂ ਮਰਜ਼ੀ ਅੱਧੀ ਰਾਤ ਨੂੰ ਇਹਨਾਂ ਨੂੰ ਬਾਹਾਂ ਫੜੀਆਂ, ਭੱਜੇ ਆਉਂਦੇ ਨੇ। ਸੋ ਇਹਨਾਂ ਨੂੰ ਵੀ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਸਤਿ ਸ੍ਰੀ ਅਕਾਲ। ਸੋ ਅਸੀਂ ਇਹ ਤਹੱਈਆ ਕੀਤਾ ਹੋਇਆ ਕਿ ਵੱਧ ਤੋਂ ਵੱਧ ਜਿਹੜੇ ਬੂਟੇ ਆ, ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕੰਮ ਆਉਂਦੇ ਆ, ਸਾਨੂੰ ਆਕਸੀਜਨ ਦਿੰਦੇ ਆ ਇਹੋ ਜੀਣ ਵਾਸਤੇ। ਇਸ ਕਰਕੇ ਅਸੀਂ ਇਹ ਤੁਹਾਡੇ ਵਾਸਤੇ ਸੇਬਾਂ ਦਾ ਬੂਟਾ ਜਿਹੜਾ ਨਰਸਰੀ ਦੇ ਵਿੱਚੋਂ ਵਧੀਆ ਲਿਆਂਦਾ ਹੈ। ਤੁਸੀਂ ਉਸ ਸਾਡੇ ਸਤਿਗੁਰ, ਇੱਧਰ ਹੋ ਜਾਓ ਜੀ। ਇਹ ਛੋਟੀ ਜਿਹੀ ਪੰਡੋਰੀ ਨਿੱਝਰਾਂ ਦੀ ਭੇਟ ਹੈ। ਬਾਪੂ ਗੰਗਾ ਦਾਸ ਨੇ ਸਾਨੂੰ ਇਹੋ ਹੀ ਉਪਦੇਸ਼ ਦਿੱਤਾ ਕਿ ਵੱਧ ਤੋਂ ਵੱਧ ਬੂਟੇ ਲਾਉਣੇ ਆ ਤੇ ਵਾਤਾਵਰਨ ਜਿਹੜਾ ਬਚਾਉਣਾ। ਸਿੰਘ ਕੇ.ਪੀ. ਜੀ, ਉਹ ਆਪਣੇ ਮੁਬਾਰਕ ਬੋਲਾਂ ਦੇ ਨਾਲ ਸੰਗਤਾਂ ਨੂੰ ਸੰਬੋਧਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਬਹੁਤ ਹੀ ਸਤਿਕਾਰਯੋਗ ਪੰਥ ਦੀ ਮਹਾਨ ਸ਼ਖਸੀਅਤ ਬੀਬੀ ਜਗੀਰ ਕੌਰ ਜੀ, ਸਾਬਕਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਕਾਲਰਾ ਸਾਹਿਬ, ਸਾਡੇ ਸਤਿਕਾਰਯੋਗ ਬੀਬੀ ਕਾਲਰਾ ਜੀ, ਐਸਜੀਪੀਸੀ ਦੇ ਮੈਂਬਰ ਸਰਦਾਰ ਜਰਨੈਲ ਸਿੰਘ ਜੀ, ਸਰਦਾਰ ਪੀਪੀ ਸਿੰਘ ਜੀ, ਐਨਪੀ ਸਿੰਘ ਜੀ, ਇੱਧਰ ਬੈਠੇ ਆਏ ਸਰਦਾਰ ਤਰਲੋਚਨ ਸਿੰਘ ਜੀ, ਜਿਹੜੇ ਆਪਣੇ ਸਾਥੀਆਂ ਸਮੇਤ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਆ। ਮੈਂ ਬੀਬੀ ਜੀ ਵੱਲੋਂ ਔਰ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ, ਜਿਨ੍ਹਾਂ ਨੇ ਇੱਥੇ ਆਉਣਾ ਸੀ, ਲੇਕਿਨ ਅੱਜ ਬਹੁਤ ਰੁਝੇਵੇਂ ਹੋਣ ਕਰਕੇ, ਕਿਉਂਕਿ ਅੱਜ ਉਹਨਾਂ ਨੇ ਉੱਥੇ ਦੋ ਤਿੰਨ ਡੇਰਿਆਂ ਦੇ ਉੱਤੇ ਗਏ, ਫਿਰ ਉਹਨਾਂ ਨੇ ਜਾ ਕੇ ਉੱਥੇ ਕੋਈ ਉਹਨਾਂ ਦਾ ਪ੍ਰੋਗਰਾਮ ਸੀਗਾ ਫਗਵਾੜੇ ਦੇ ਵਿੱਚ, ਤੇ ਉਹਨਾਂ ਨੇ ਮੈਨੂੰ ਵਿਸ਼ੇਸ਼ ਤੌਰ ਤੇ ਕਿਹਾ ਕਿ ਮੇਰੇ ਵੱਲੋਂ ਮਾਫੀ ਮੰਗਿਓ ਤੇ ਮੈਂ ਥੋੜ੍ਹੇ ਕੁ ਦਿਨਾਂ ਤੱਕ ਦੁਬਾਰਾ ਪ੍ਰੋਗਰਾਮ ਬਣਾ ਕੇ ਤੇ ਸਾਰੇ ਸੰਗਤ ਦੇ ਜਿਹੜੇ ਮੈਂ ਦਰਸ਼ਨ ਜਿਹੜੇ ਉਹ ਕਰਾਂਗਾ, ਕਿਉਂਕਿ ਇਲੈਕਸ਼ਨਾਂ ਦਾ ਦਿਨ ਹੈ। ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਜਿੱਥੇ ਹਰ ਬੰਦਾ ਬਿਜ਼ੀ ਹੈ, ਨਾਲ ਸਾਡੀ ਜਿਹੜੇ ਪਾਰਟੀ ਦੇ ਪ੍ਰਧਾਨ ਜਿਹੜੇ ਉਹਨਾਂ ਨੇ ਵੀ ਜਿਹੜੀਆਂ ਪੰਜਾਬ ਦੀਆਂ 13 ਦੀਆਂ 13 ਸੀਟਾਂ ਲੜਾਉਣੀਆਂ, ਕਿਉਂਕਿ ਅਕਾਲੀ ਦਲ ਇਹ 13 ਸੀਟਾਂ ਪਹਿਲੀ ਵਾਰੀ ਲੜ ਰਿਹਾ। ਪਹਿਲਾਂ ਇਹਨਾਂ ਦਾ ਅਕਾਲੀ ਦਲ ਦਾ ਸਮਝੌਤਾ ਹੁੰਦਾ ਸੀ ਭਾਰਤੀ ਜਨਤਾ ਪਾਰਟੀ ਦੇ ਨਾਲ, ਔਰ ਅੱਜ ਦੇਸ਼ ਦੇ ਵਿੱਚ ਇਹ ਦੋ ਜਾਂ ਤਿੰਨ ਜਿਹੜੀਆਂ ਪਾਰਟੀਆਂ, ਇੱਕ ਕਾਂਗਰਸ ਪਾਰਟੀ ਨੈਸ਼ਨਲ ਪਾਰਟੀ ਹੈ, ਇੱਕ ਬੀਜੇਪੀ ਨੈਸ਼ਨਲ ਪਾਰਟੀ ਹੈ ਤੇ ਇੱਕ ਜਿਹੜੀ ਆਮ ਆਦਮੀ ਪਾਰਟੀ ਹੈ ਝਾੜੂ ਵਾਲੀ, ਉਹ ਆਪਣੇ ਆਪ ਨੂੰ ਨੈਸ਼ਨਲ ਪਾਰਟੀ ਕਹਿੰਦੀ ਹੈ, ਭਾਵੇਂ ਉਹਨਾਂ ਦਾ ਕੋਈ ਐਮਪੀ ਇੱਕੋ ਹੀ ਸੀਗਾ ਜਿਹੜਾ ਪਿੱਛੇ ਜੇ ਤੁਸੀਂ ਇੱਥੋਂ ਬਾਈ ਇਲੈਕਸ਼ਨ 'ਚ ਬਣਾਇਆ, ਤੇ ਉਹ ਵੀ ਛੱਡ ਕੇ ਹੁਣ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹ ਚਲੇ ਗਏ। ਆ ਲੱਗੀਆਂ ਸਾਹਮਣੇ ਫੋਟੋਆਂ, ਤੁਸੀਂ ਹੈਰਾਨ ਹੋ ਜਾਓਗੇ ਕਿ ਜਦੋਂ ਇਲੈਕਸ਼ਨ ਸੀਗੇ ਬੜੇ ਉਦੋਂ ਅਸੀਂ ਤਰਲੇ ਕੀਤੇ, ਲੋਕਾਂ ਨੂੰ ਦੱਸਿਆ ਵੀ ਹਾਲਾਤ ਜਿਹੜੇ ਆ ਪੰਜਾਬ ਦੇ ਠੀਕ ਨਹੀਂ ਆ। ਤੁਸੀਂ ਦੇਖੋ, ਜਦੋਂ ਭਗਵੰਤ ਸਿੰਘ ਮਾਨ ਆਪ ਚੀਫ ਮਿਨਿਸਟਰ ਬਣਿਆ, 2 ਮਹੀਨੇ ਦੇ ਬਾਅਦ ਇਲੈਕਸ਼ਨ ਜਿਹੜੇ ਉਹਦੀ ਸੰਗਰੂਰ ਤੋਂ ਇਲੈਕਸ਼ਨ ਉਹ ਆਪ ਖੁਦ ਹਰਿਆ। 2 ਮਹੀਨਿਆਂ ਦੇ ਵਿੱਚ ਹੀ ਲੋਕਾਂ ਦੇ ਵਿੱਚ ਇੰਨੀ ਵੱਡੀ ਤਬਦੀਲੀ ਆ ਗਈ, ਲੋਕ ਅੱਕ ਗਏ ਕਿ ਯਾਰ ਅਸੀਂ ਕੀ ਕਰ ਬੈਠੇ। ਹੁਣ ਜੇ ਗਲਤੀ ਕੀਤੀ ਹੈ ਤੇ ਇਹਦਾ ਖਮਿਆਜਾ ਤਾਂ 5 ਸਾਲਾਂ ਬਾਅਦ, 5 ਸਾਲ ਤੱਕ ਲੋਕਾਂ ਨੇ ਭੁਗਤਣਾ, ਤੁਸੀਂ ਮੌਜਾਂ ਕਰਨੀਆਂ। ਤਾਂ ਤਰਲੋਚਨ ਸਿੰਘ ਉਹਨਾਂ ਨੇ ਦੱਸਿਆ ਕਿਸ ਤਰੀਕੇ ਦੇ ਨਾਲ ਕਹਿੰਦੇ ਸੀ ਅਸੀਂ ਬੜੇ ਪਾਕ ਦਾਮਨ ਹੈ, ਬੜੇ ਸਾਫ਼ ਸੁਥਰੇ ਆ, ਬੜੇ ਇਮਾਨਦਾਰ ਆ। ਇਮਾਨਦਾਰ ਨਹੀਂ, ਕੱਟੜ ਇਮਾਨਦਾਰ ਅਸੀਂ। ਸਾਡੇ ਨਾਲੋਂ ਇਮਾਨਦਾਰ ਕੋਈ ਇਸ ਦੁਨੀਆ ਦੇ ਉੱਤੇ ਪੈਦਾ ਨਹੀਂ ਹੋਇਆ। ਕੇਜਰੀਵਾਲ ਕਹਿੰਦਾ ਸੀ ਕਿ ਜੇ ਕੇਜਰੀਵਾਲ ਇਮਾਨਦਾਰ ਨਹੀਂ ਤੇ ਹਿੰਦੁਸਤਾਨ ਦੇ ਵਿੱਚ ਕੋਈ ਇਮਾਨਦਾਰ ਨਹੀਂ। ਆ ਹੁਣ ਇਮਾਨਦਾਰੀ ਦਾ ਹਾਲ ਦੇਖ ਲਓ ਤੁਸੀਂ, ਕੇਜਰੀਵਾਲ ਜੇਲ੍ਹ ਦੇ ਵਿੱਚ ਹੈ, ਉਹਦਾ ਡਿਪਟੀ ਜਿਹੜਾ ਚੀਫ ਮਿਨਿਸਟਰ ਹੈ ਉਹ ਜੇਲ੍ਹ ਦੇ ਵਿੱਚ ਹੈ, ਅੱਧੀ ਉਹਨਾਂ ਦੀ ਸਰਕਾਰ ਦੇ ਜਿਹੜੇ ਮਿਨਿਸਟਰ ਹੈ ਉਹ ਦਿੱਲੀ ਦੀਆਂ ਜੇਲ੍ਹਾਂ ਦੇ ਵਿੱਚ ਅੱਜ ਸੜ ਰਹੇ ਨੇ ਤੇ ਲੋਕਾਂ ਨੂੰ ਪਾਠ ਪੜ੍ਹਾ ਰਹੇ ਆ ਜੀ ਅਸੀਂ ਬੜੇ ਇਮਾਨਦਾਰ ਆ। ਇਮਾਨਦਾਰੀ ਦੀ ਜਿਹੜੀ ਗੱਲ ਹੁੰਦੀ ਹੈ ਨਾ ਇਮਾਨਦਾਰ, ਉਹ ਜੇ ਕੋਈ ਲੋਕ ਕਵੇ, ਲੋਕੀ ਕਹਿਣ ਯਾਰ ਫਲਾਨਾ ਬੰਦਾ ਇਮਾਨਦਾਰ ਹੈ, ਫਲਾਨੀ ਪਾਰਟੀ ਇਮਾਨਦਾਰ ਹੈ, ਤੇ ਮੈਂ ਆਪਣੇ ਆਪ ਨੂੰ ਜੇ ਕਹੀ ਜਾਵਾਂ ਮੈਂ ਬੜਾ ਸਾਦਾ ਆਦਮੀ ਹਾਂ ਜੀ, ਮੈਂ ਬੜਾ ਇਮਾਨਦਾਰ ਹਾਂ ਜੀ, ਉਹ ਗੱਲ ਨਹੀਂ ਬਣਦੀ ਹੁੰਦੀ। ਗੱਲ ਤਾਂ ਜਿੰਨੀ ਤੱਕ ਪਰਿਆ ਨਹੀਂ ਕਹਿੰਦੀ ਉਨੀ ਦੇਰ ਕਿਹੜੀ ਗੱਲ ਹੈ ਉਹ ਸਿਰੇ ਨਹੀਂ ਚੜ੍ਹਦੀ। ਆ ਤੁਸੀਂ ਦੇਖਿਆ ਹੋਣਾ ਇੱਥੋਂ ਜੋ ਆਦਮਪੁਰ ਤੋਂ ਆਉਂਦੇ ਆ ਆਪਾਂ, ਹਾਈਵੇ ਬਣਦੇ ਨੂੰ 7-8 ਸਾਲ ਹੋ ਗਏ।
ਕਿਸੇ ਨੇ ਕੋਈ ਸਾਰ ਨਹੀਂ ਲਈ। ਕਿੰਨੇ ਐਮਪੀ ਬਣ ਚੁੱਕੇ ਹੋਏ, ਉਹਦੇ ਵਿੱਚੋਂ ਕਿਸੇ ਨੇ ਆਣ ਕੇ ਇਹ ਨਹੀਂ ਕਿਹਾ ਕਿ ਲੋਕਾਂ ਨੂੰ ਬੜੀ ਤਕਲੀਫ ਹੋ ਰਹੀ ਹੈ। ਇਹ ਭਾਰਤ ਸਰਕਾਰ ਦੇ ਕੰਮ ਕਰਨ ਵਾਲੇ, ਨੈਸ਼ਨਲ ਹਾਈਵੇ ਨੇ ਕੰਮ ਕਰਨੇ ਆ, ਲੇਕਿਨ ਉਦਾਂ ਹੀ ਪਿਆ, ਕੰਮ ਬੰਦ ਹੋ ਗਿਆ। ਅੱਜ ਜਦ ਦੀ 2 ਸਾਲ ਤੋਂ ਕੱਟੜ ਇਮਾਨਦਾਰਾਂ ਦੀ ਸਰਕਾਰ ਆਈ ਆ, ਤੁਸੀਂ ਕਿਸੇ ਪਿੰਡ ਨੂੰ ਦੇਖ ਲਓ, ਕੋਈ ਗ੍ਰਾਂਟ ਦਿੱਤੀ ਹੋਵੇ, ਕੋਈ ਪੈਸਾ ਦਿੱਤਾ ਹੋਵੇ, ਕੋਈ ਵਿਕਾਸ ਦੀ ਜਿਹੜੀ ਆ ਗੱਲ ਕੀਤੀ ਹੋਵੇ, ਤੇ ਇਸ਼ਤਿਹਾਰ ਅਖਬਾਰ 'ਚ ਸਵੇਰ ਨੂੰ ਜਦੋਂ ਉੱਠਦੇ ਆ, ਐਡੇ ਐਡੀਆਂ ਵੱਡੀਆਂ ਇਹਨਾਂ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ, ਆਪਣੇ ਆਪ ਹੀ ਗੁਣ ਗਾਈ ਜਾਂਦੇ ਆ। ਪੁਰਾਣੇ ਜਿਹੜੇ ਸਕੂਲ ਹੈ, ਉਹਨਾਂ ਨੂੰ ਕੂਚੀ ਫੇਰ ਕੇ ਰੰਗ ਕਰਕੇ, ਜਾਂ ਜਿਹੜੇ ਇਹਨਾਂ ਨੇ ਮੁਹੱਲਾ ਕਲੀਨਿਕ ਬਣਾਏ ਆ, ਅਸੀਂ ਜੀ ਇੰਨੇ ਮੁਹੱਲਾ ਕਲੀਨਿਕ ਬਣਾਤੇ। ਤੁਸੀਂ ਦੱਸੋ, ਤੁਸੀਂ ਪਿੰਡ ਦੇ ਵਿੱਚ ਬੈਠੇ ਹੋ, ਲਾਗਲੇ ਪਿੰਡਾਂ ਦੇ ਵਿੱਚ, ਇਸ ਪਿੰਡ ਦੇ ਵਿੱਚ ਕਦੇ ਕਿਸੇ ਨੇ ਮੁਹੱਲਾ ਕਲੀਨਿਕ ਤੋਂ ਕਦੇ ਸੈਰੀਡੋਨ ਦੀ ਗੋਲੀ ਵੀ ਲਈ? ਤੇ ਜੇ ਨਹੀਂ ਲਈ, ਤੇ ਆਪਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਆ ਕਿ ਪੰਜਾਬ ਦੇ ਲੋਕਾਂ ਨੂੰ, ਲੋਕਾਂ ਦਾ ਪੈਸਾ ਜਿਹੜਾ ਸਾਡੇ ਜਿਹੜੇ ਟੈਕਸ ਪੇਅਰਸ ਆ, ਉਹਨਾਂ ਨੂੰ ਦੇ ਦੇ ਕੇ ਇਹ ਸਾਡੇ ਉੱਤੇ ਹੀ ਮਜ਼ਾਕ ਜਿਹੜੇ ਕਰਨ ਡਏ ਆ। ਇਸ ਵੇਲੇ ਸਮਾਂ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕੱਲਾ ਇਲੈਕਸ਼ਨ ਲੜ ਰਿਹਾ ਔਰ ਕੱਲੇ ਦਾ ਇਲੈਕਸ਼ਨ ਲੜਨਾ ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਬਹੁਤ ਸਾਰੇ ਜਿਹੜੇ ਦੇਸ਼ ਦੇ ਵਿੱਚ ਬਾਕੀ ਦੇ ਗੁੱਟ ਬਣੇ ਆ। ਆਹ ਜਿਹੜਾ ਕਾਂਗਰਸ ਪਾਰਟੀ ਆ, ਆਮ ਆਦਮੀ ਪਾਰਟੀ ਆ, ਇੱਥੇ ਇਹਨਾਂ ਦੀ ਪੰਜਾਬ ਨੂੰ ਛੱਡ ਕੇ ਸਾਰੇ ਹਿੰਦੁਸਤਾਨ 'ਚ ਇਹਨਾਂ ਦੀ ਸਾਂਝ ਹੈ। ਜੇ ਇੱਕ ਵੀ ਵੋਟ ਮੈਂ ਸਮਝਦਾ ਜੇ ਕਾਂਗਰਸ ਨੂੰ ਪੈ ਗਈ ਜਾਂ ਆਮ ਆਦਮੀ ਨੂੰ ਪੈ ਗਈ, ਤੇ ਸਮਝ ਲਓ ਤੁਸੀਂ ਇਹ ਇਸ ਨਾਪਾਕ ਗੱਠਜੋੜ ਨੂੰ ਤੁਸੀਂ ਵੋਟ ਪਾਓਗੇ, ਪੰਜਾਬ ਦੇ ਲੋਕਾਂ ਦੇ ਜਿਹੜੀ ਹੈ ਇਸ ਗੱਲ ਦਾ ਅਸਰ ਹੋਏਗਾ, ਕਿਉਂਕਿ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਹੀ ਜਿਹੜਾ ਬਚਾ ਸਕਦਾ। ਬੀਬੀ ਜੀ ਨੇ ਇਤਿਹਾਸ ਦੱਸਿਆ। ਆਪ ਦੇਖੋ, ਮਹਾਂਪੁਰਸ਼ ਨੇ, ਇਹਨਾਂ ਨੇ ਕਿੰਨੀ ਘਾਲਣਾ ਘਾਲੀ, ਹੁਣ ਵੀ ਘਾਲਦੇ ਨੇ। ਇਹਨਾਂ ਨੂੰ ਇੱਕ ਇਹੀ ਆ ਕਿ ਮੇਰਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਉਹ ਸਟਰੋਂਗ ਹੋਣਾ ਚਾਹੀਦਾ, ਉਹਦੇ ਉੱਤੇ ਲੋਕਾਂ ਦਾ ਵਿਸ਼ਵਾਸ ਜਿਹੜਾ ਹੋਣਾ ਚਾਹੀਦਾ। ਅੱਜ ਇਹ ਸਾਰਾ ਅਕਾਲੀ ਦਲ ਜਿਹੜਾ ਯੂਨਾਈਟਿਡ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।